ਪੰਜ ਨਗ ਖੱਸੀ ਹੋ ਗਏ ਤੇ ਇਹਨਾਂ ਦਾ ਸੌਦਾ ਚੱਲ
ਹਾਂ, ਇੱਧਰ ਰੋਕ ਕੇ ਰੱਖੀ।
ਆ ਰਿਹਾ ਬੱਕਰਾ।
ਪਿਆ।
ਨੀਰਾ ਹੈ ਨਹੀਂ, ਥੋੜਾ ਜਿਹਾ ਹੋਰ ਪਾ ਦੇਣਾ ਯਾਰ,
ਕੌਣ ਲੈਂਦਾ ਜੀ?
ਛੇ ਪਾ
ਛੇ ਨਗ ਹੋ ਗਏ।
ਥੋੜਾ ਜਿਹਾ ਨੀਰਾ ਹੋਰ ਪਾ ਦੇਣਾ, ਨਾਲ ਚ ਲੱਗ ਜਾਂਦੀਆਂ।
ਕਰ
ਇਹ ਵੇਲੇ ਟੱਟੇ ਨੂੰ ਹੱਥ ਪਾ ਪਾ ਕੇ
ਲਓ ਵੀ ਸੱਤ ਬੱਕਰੇ ਹੋ ਗਏ ਖੱਸੀ।
ਹਾਂਜੀ,
ਕੀ ਮੰਗਦਾ ਸੱਤਾਂ ਦਾ?
ਬੋਲ, ਸੱਤਾਂ ਦਾ ਕੀ ਪੈਸੇ ਮੰਗਣਾ ਖੱਸੀਆਂ ਦੇ?
ਕੁਰਸੀ ਰੱਖ ਲੈ ਯਾਰ, ਇੱਥੇ ਹੀ ਬਹਿ ਜਾ। ਆ ਲਾ,
ਆ ਵੀ ਰੱਖ ਲਾ ਉਧਰ ਨਾਲ।
ਦੇਖ ਲਓ, ਕੋਈ ਗੱਲ
ਦੇਖ ਲੈ, ਅਸੀਂ ਤਾਂ ਵਜਨ ਦੇਖ ਲਿਆ ਵਾ ਜਿੰਨਾ ਕਹੇਗਾ।
ਆ ਲਾ ਲਾ ਨਾਲ ਲਾ। ਹਾਂ,
ਕਰੋ,
ਬੋਲੋ ਜੀ।
ਬੋਲ।
ਰੱਬ ਲੱਗਦੀ ਗੱਲ ਕਰੀ ਵੀ।
ਹਾਂ,
ਸਾਢੇ ਦਸ ਹਜ਼ਾਰ।
ਸਾਢੇ ਦਸ ਹਜ਼ਾਰ।
ਹਾਂਜੀ,
ਪੱਟੀ ਨੂੰ
ਹਾਂ
ਬੋਲੋ ਜੀ।
ਦੇਖ ਬਈ, ਲੈਂਦਾ ਕੌਣ ਅਗਲਾ ਤੂੰ ਹੈਂ?
ਕੋਈ ਵੀ ਲੈਂਦਾ ਹੈ, ਚੱਲ ਕੋਈ ਵੀ ਲੈਂਦਾ ਸਮਝ ਲਓ।
ਅਗਲੇ ਨੇ ਮੁੱਲ ਮੰਗਿਆ, ਤੁਸੀਂ ਮੁੱਲ ਲਾਉਣਾ।
ਹਾਂ, ਕੋਈ ਗੱਲ ਨਹੀਂ ਅੰਕਲ ਜੀ, ਗੱਲ ਹੀ ਕੋਈ ਗੱਲ ਨਹੀਂ, ਕੋਈ ਗੱਲ ਜਿਵੇਂ ਮਰਜ਼ੀ।
ਉਹ ਪੱਠਾਂ ਤੇਰੀਆਂ ਕੁਛ ਭਾਰੀਆਂ, ਕੁਛ ਹੌਲੀਆਂ। ਜਿਹੜੀ ਗੱਲ ਆ, ਜਿਹੜੇ ਆ ਬੱਕਰੇ ਆ, ਉਹ ਤੈਨੂੰ ਵੀ ਪਤਾ ਕਿੰਨੇ ਕੁ ਵਜਨ ਚ ਆ।
ਹੁਣ
ਇਹਨਾਂ ਨੇ ਵਜਨ ਲੈਣਾ ਉਹ ਬੰਦੇ ਨੇ ਤੇ ਹਾਂ, ਆਪਦੇ ਜੱਚੇ ਨਾਲ ਲਾਉਣਾ ਅਗਲੇ ਨੇ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਦੇ ਜੱਜੇ ਨਾਲ ਲਾਉਣਾ ਜੀ। ਬਿਲਕੁਲ ਬਿਲਕੁਲ, ਕੋਈ ਗੱਲ ਤਾਂ ਲਿਆਓ ਜੀ।
ਆ ਲੈ ਛੇ ਹਜ਼ਾਰ।
ਹਾਂ ਬਸ,
ਦੇਖ, ਉਹਨੇ ਕੀ ਵਿੱਚ ਤਿੰਨ ਹੌਲੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੈ ਕਿੰਨੇ? ਛੇ ਆਏ, ਸੱਤ ਆਈ, ਸੱਤ ਆ,
ਸੱਤ।
ਹਾਂ,
ਚਾਰ ਠੀਕ ਆ, ਤਿੰਨ ਹੌਲੇ ਆ। ਨਹੀਂ ਤਾਂ ਮੈਂ ਤੈਨੂੰ ਤਿੰਨੇ ਕੱਢ ਕੇ ਦਿਖਾ ਦਿੰਦਾ ਜਿਹੜੇ ਹੌਲੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਉਹਨਾਂ ਕੀ ਵਜਨ ਹੈਗਾ, ਬਾਰਾਂ ਕਿਲੋ ਗਾਰ ਹੋਊਗੀ ਤੇ
ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ।
ਹੋ ਜੂ ਯਾਰ, ਮੰਨਿਆ ਕਰ।
ਨੇੜੇ ਵੀ ਨਹੀਂ ਅੰਕਲ।
ਹੁਣ ਹਾਂ,
ਇਹ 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 ਸੱਤ ਬੱਕਰੇ ਸਾਡੀਆਂ ਪਤਾ ਕਿੰਨੀਆਂ ਚੌਦਾਂ ਬੱਕਰੀਆਂ ਲੈ ਕੇ ਗਈਆਂ ਜਾਣਗੇ ਨਾਲ।
ਬੱਕਰੇ ਲੈ ਕੇ ਤਾਂ ਖੈਰ ਬੱਕਰੇ ਜਾਣਗੇ, ਐ ਤਾਂ ਮੰਨ ਮੈਂ ਗੱਲ ਉਹ ਤਾਂ ਚਲੋ।
ਬੱਕਰੇ ਹਾਂ। ਬੱਕਰੇ ਖਿੱਚਣੇ ਆ। ਸਾਡਾ ਕੰਮ ਹੀ ਇਹੀ, ਤੈਨੂੰ ਪਤਾ ਨਹੀਂ ਹੁਣ ਚਾਲੀ ਚਾਲੀ ਬੱਕਰੀਆਂ ਘਰੇ, ਇਹ ਸੱਤ ਬੱਕਰੇ ਚੌਦਾਂ ਬੱਕਰੀਆਂ ਖਿੱਚਣਗੇ ਨਾਲ, ਕਿਉਂਕਿ ਗਾਹਕ ਆਪਣੇ ਕੋਲੇ।
ਉਹ ਜਿਹੜੇ ਉਹਨੇ ਤਿੰਨ ਨਹੀਂ ਵਿੱਚੋਂ ਜਿਹੜੇ ਦੋ ਤਾਂ ਇਹਨਾਂ ਚੋਂ ਤੇਰੇ ਉਹਨਾਂ ਖੱਸੀ ਕੱਢ ਦੇਣੇ ਉਹ ਬੰਦੇ ਨੇ।
ਹਾਂ ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਬੱਕਰੇ ਸਾਰੇ ਖੱਸੀ ਆ ਜੇ, ਘਰੇ ਵੀ ਫਿਰਦੇ ਆ, ਸਾਰੇ ਖੱਸੀ ਆ।
ਠੀਕ ਆ ਯਾਰ, ਛੇ ਹਜ਼ਾਰ ਮੰਨਿਆ ਕਰ।
ਨਹੀਂ ਹੋਣਾ, ਨਹੀਂ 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 ਮੈਂ ਨਹੀਂ ਨਹੀਂ ਅੰਕਲ, ਬਾਲਾ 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 ਥੱਲੇ ਆ।
ਫਿਰ ਹੁਣ ਤੂੰ ਦੱਸ ਦੇ, ਕੋਈ ਗੁੰਜਾਇਸ਼ ਕਰ ਦੇ, ਕੋਈ ਇੱਕੋ ਹੀ ਕਰ।
ਮੇਰੀ ਤਾਂ ਇੱਕ ਮਿੰਟ ਗੱਲ ਤਾਂ ਗਲਤ ਸੁਣੋ ਮੇਰੀ, ਤੁਹਾਨੂੰ ਵੀ ਪਤਾ ਤੁਸੀਂ ਸਾਥੋਂ ਵੱਡੇ ਆ ਵੀ ਮੈਂ ਸਾਢੇ ਸਾਢੇ ਦਸ ਹਜ਼ਾਰ ਮੁੱਲ ਕੀਤਾ, ਮੈਨੂੰ ਪਤਾ ਸਾਢੇ ਦਸ ਦਾ ਹੈ ਨਹੀਂ ਮਾਲ, ਤੇ ਤੁਹਾਨੂੰ ਪਤਾ ਵੀ ਛੇ ਦਾ ਵੀ ਹੈ ਨਹੀਂ ਮਾਲ, ਤੇ ਇਹ- ਤੁਹਾਨੂੰ ਇਹ ਵੀ ਪਤਾ ਵੀ ਚਾਰ ਕੇ ਪੰਜ ਹਜ਼ਾਰ ਰੁਪਏ ਨਗ ਚੋਂ ਕਮਾਈ ਵੀ ਹੈ ਹੈ ਨਹੀਂ ਨਾ।
ਹਾਂ ਹਾਂ ਹਾਂ, ਨਹੀਂ ਹੈਗਾ,
ਪਰ ਤੁਸੀਂ ਆਪ ਹੀ ਕਹਿ ਦੋ ਵੀ ਇੰਨੇ ਦੇ ਆ ਤੇ ਲੈ ਜਾਓ ਬਸ। ਮੇਰੇ ਨਾਲ ਗੱਲਾਂ ਦੋ ਕਰੋ, ਕਿਉਂ ਜੀ?
ਰੱਬ ਲੱਗਦੀ ਜੀ ਕਰ ਲੋ।
ਬਸ ਹਾਂ, ਨਹੀਂ ਨਹੀਂ, ਫਰਕ ਮੈਂ ਤੁਹਾਨੂੰ ਛੰਡ ਕੇ ਕਹਿ ਦੂੰ ਵੀ ਇੰਨੇ ਦੇ ਹੋਣਗੇ ਅੰਕਲ।
ਦੋ ਹੀ ਕਰੀਏ।
ਮੈਨੂੰ ਵੀ ਪਤਾ ਹੈ ਨਹੀਂ ਇੰਨੇ ਦਾ ਮਾਲ, ਤਾਂ ਤੁਹਾਨੂੰ ਪਤਾ ਤੁਸੀਂ ਸਾਥੋਂ ਵੱਡੇ ਆ, ਕਿਉਂ ਜੀ?
ਸਹੀ।
ਉਹ ਤੂੰ ਵੀ ਦੱਸ ਦੇ ਫਿਰ, ਤੂੰ ਦੱਸ ਦੇ।
ਹਾਂ, ਤੇ ਪੂਰੇ ਦਸ ਨੂੰ ਲੈ ਜੀ ਬਸ। ਨਹੀਂ ਹੋਰ ਫਿਰ ਕੀ ਹੈ?
ਨਹੀਂ, ਦਸ ਵੀਹ ਕਿਲੋ ਗਾਰ ਨਹੀਂ।
ਨਹੀਂ ਫਿਰ ਅੰਕਲ ਹੈ ਨਹੀਂ ਵੀਹ ਕਿਲੋ ਮੈਂ ਵੀ ਆਣਾ, ਪਰ ਪਤਾ
ਲਓ ਵੀ ਆਹ ਸੱਤ
ਹਾਂ, ਵੀਹ ਕਿਲੋ ਹੈ।
ਕੀ ਹੈ ਨਾ, ਰੌਲਾ ਸਾਡਾ ਦੂਜੇ ਪਾਸੇ ਕੰਮ ਆ, ਫਿਰ ਰੌਲਾ ਅਸੀਂ ਆਦੇ ਹੁਣ ਬੱਕਰੀਆਂ ਦਾ ਹਿਸਾਬ ਵੇਖਣਾ ਨਾ।
ਬੱਕਰਿਆਂ ਦਾ ਸੌਦਾ ਚੱਲੀ ਜਾਂਦਾ।
ਹੁਣ ਬੱਕਰੇ ਵਿੱਚ ਪਾ ਕੇ ਲਿਆਂਦੇ, ਉਸ ਹਿਸਾਬ ਨਾਲ ਪਾ ਕੇ ਲਿਆਂਦੇ। ਉਹ ਦੇਖੋ, ਉਹ ਪਾਇਆ ਨਾ ਵਿੱਚ ਬੱਕਰਾ, ਉਹ ਬੱਕਰਾ ਇਹ- ਇਹ- ਉਹ ਬੱਕਰਾ ਉਹ ਬੱਕਰਾ ਇਹਨੂੰ ਇਹਨੂੰ ਚੱਕਦਾ ਤਾਂ ਚੱਕਦਾ ਨਾ।
ਆਗੇ ਆ ਚਾਰ ਬੱਕਰੇ ਆ, ਚਾਰ ਆ, ਚਾਰ। ਹਾਂ, ਵਿੱਚ ਹੌਲੇ ਵੀ ਆ।
ਹਾਂ ਹਾਂਜੀ, ਨਹੀਂ ਨਹੀਂ, ਹੈਗੇ ਹੈਗੇ, ਮੈਂ ਤੁਹਾਨੂੰ ਤਾਂ ਹੀ ਨਾ ਹੁਣ ਆ ਵੀ ਪਾ ਕੇ ਲਿਆਂਦਾ ਨਾਲ।
ਆਵੇ ਇੱਕ ਆ, ਆਵੇ ਆ ਹੌਲਾ, ਆ ਵੀ ਹੌਲਾ।
ਹਾਂ, ਆ ਖੜਾ, ਆ ਖੜਾ।
ਹਾਂ ਆ ਇੱਕ ਇੱਕ ਆ ਹੌਲਾ, ਇੱਕ ਆ ਹੌਲਾ, ਇੱਕ ਹੋਰ ਆ, ਤਿੰਨ ਆ ਹੌਲੇ।
ਹੁਣ ਆ ਦੋ ਇਹ ਦੋ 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 ਬੱਕਰੇ ਨਰਮ ਆ। ਹਾਂ, ਤੇ ਉਹ ਹਾਂ ਰੌਲਾ ਤੁਸੀਂ
ਮੈਂ ਟੋਕ ਕੇ ਵੇਖ ਲਈ ਯਾਰ, ਤਿੰਨ
ਇੱਕ ਆਹ ਖੜਾ ਨਾਗਰਾ ਜਾ।
ਹੈਗਾ ਹੈਗਾ।
ਤਿੰਨ ਆ ਹੌਲੇ, ਚਾਰ ਭਾਰੇ ਆ, ਤਿੰਨ ਹੌਲੇ ਆ, ਸੱਤ ਨਾਗਾ।
ਹਾਂ, ਨਹੀਂ ਨਹੀਂ, ਹੈਗੇ, ਪਰ ਪਤਾ ਕੀ ਨਹੀਂ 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 ਨਹੀਂ, ਕੋਈ ਗੱਲ ਨਹੀਂ, ਐ ਨਹੀਂ ਹੋਣਾ ਸੌਦਾ ਆਪਣਾ, ਨਹੀਂ ਹੋਣਾ ਮਾ, ਨਹੀਂ
ਤੇ ਦੇ ਦੇ ਯਾਰ, ਦੇਣੇ ਤਾਂ ਹੈਗੇ ਆ, ਉਹ ਦੂਜੀਆਂ ਆਪਾਂ ਉਹਨੂੰ ਦੇ ਦਾਂਗੇ। ਹੈਂ, ਨਹੀਂ ਠੀਕ ਆ ਯਾਰ, ਮੰਨ ਜਾ। ਨਹੀਂ ਯਾਰ, ਫੇਰ ਹੁਣ ਫੇਰ ਹੁਣ ਦੇਣੇ ਆ।
ਨਹੀਂ ਹੋਣਾ ਮਾ।
ਇੱਕ ਹੀ ਕਹਿ ਦਿਆਂ ਮੈਂ ਵੀ ਅਖੀਰ, ਇੱਕ ਹੀ ਅਖੀਰ ਹੀ ਕਹਿ ਦਿਆਂ, ਜਾਂ ਪੈਂਹਠ ਸੌ ਨੂੰ ਹੋ ਗਏ।
ਹਾਂ ਤੇ ਵਿੱਚ ਆਪਾਂ ਵੇਚਣਾ ਤੇ ਲਿਆਂਦਾ ਮਾਲ ਸਾਰਾ ਹੀ ਲੈ ਜਾਓ, ਖੀਰ ਹੀ ਕਹਿ ਦੋ। ਨਹੀਂ ਹੋਣੇ ਸੱਤ ਹਜ਼ਾਰ ਨੂੰ ਨਹੀਂ ਹੋਣੇ, ਮੈਂ ਕਿਹਾ ਨਹੀਂ ਹੋਣੇ, ਇਹ ਨਹੀਂ ਹੋਣੇ।
ਚੱਲ ਆ ਯਾਰ, ਅੱਲਾ ਲੈ ਉਹ ਪਾ ਹੁੰਦੇ
ਮੈਂ ਕਿਹਾ ਤੁਹਾਨੂੰ ਦੱਸਣਾ, ਉਹ ਪੱਟ ਤੁਸੀਂ ਧੱਕਾ ਕਰ ਗਏ ਮੇਰੇ ਨਾਲ, ਮੈਂ ਤਾਂ ਦੇ ਦਿੱਤੀ, ਨਹੀਂ ਮੈਂ ਸੌਦਾ ਐ ਨਹੀਂ ਵੇਚਦੇ।
ਉਹ ਜੇ ਪੱਠ ਦੇ ਪੱਠ ਦੇ ਵਜਨ ਦੇ ਆ ਹੈ ਜੇ ਸਹੀ।
ਨਹੀਂ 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 ਕਰਦੇ ਅੰਕਲ ਯਾਰ,
ਦੇ ਹੋ ਜਾਂਦੇ ਨਾ
ਹਾਂ, ਪੱਠ ਦੇ ਵਜਨ ਦੇ ਹੀ ਹੋਣੇ ਆ।
ਚਲੋ ਕੋਈ ਗੱਲ ਨਹੀਂ, ਆਪਣੀ ਕੋਈ ਜਦਾਈ ਨਹੀਂ ਅੰਕਲ, ਕੋਈ ਗੱਲ ਨਹੀਂ।
ਨਹੀਂ ਠੀਕ ਆ, ਹੈਲੋ, ਠੀਕ ਆ ਯਾਰ, ਦੇ ਪਰਾਂ ਯਾਰ।
ਨਹੀਂ ਮੈਂ ਠੀਕ ਹੁੰਦਾ ਅੰਕਲ ਜੀ, ਆਪਾਂ ਤੁਹਾਨੂੰ ਮੋੜ ਦੇਣੀ ਸੀ। ਨਹੀਂ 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 ਮੈਂ ਕੋਣਾ
ਯਾਰ ਤੂੰ ਮੋੜਨ ਵਾਲੀ ਗੱਲ ਕਰੀ ਜਾਂਦਾ ਫਿਰ ਤੂੰ ਇਹ ਮਤਲਬ ਤੂੰ ਦੇਣੇ ਨਹੀਂ ਕਿ ਜਾਂ ਤੂੰ ਕਹਦੇ ਮੈਂ ਇਕੱਠੇ ਦੇਣੇ ਆ ਸਾਰੇ, ਫਿਰ ਐਂ ਕਰਦੇ।
ਨਹੀਂ ਵੇਚਣਾ ਤੇ ਲਿਆਂਦੇ, ਕੋਈ ਗੱਲ ਨਹੀਂ। ਮੈਂ ਕਿਹਾ ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਲੈ ਜਾਓ, ਸਾਡੀ ਉਸ ਤੇ ਹੀ ਢਾਲ ਲੈਣੀ ਵੀ ਇੱਥੇ ਜਾ ਰਹੀ ਹੈ।
ਤੁਹਾਡੇ ਮੂਹਰੇ ਥਾਨ ਸੱਟਿਆ।
ਹਾਂਜੀ, ਕਿਉਂਕਿ ਮੈਂ ਤਾਂ ਪੱਟੀ ਦਾ
ਜਿਵੇਂ ਕਰਦੇ ਉਵੇਂ ਕਰਦਾ।
ਠੀਕ ਆ ਯਾਰ,
ਰੇਟ ਨਹੀਂ ਹੋਣਾ। ਮੈਂ ਕਿਹਾ ਅੰਕਲ ਮੈਨੂੰ ਪਤਾ ਨਾ, ਮੈਂ ਕਿਉਂਕਿ ਖਰੀਦਿਆ ਮਾਲ, ਮੈਨੂੰ ਪਤਾ ਵੀ ਕੀ ਰੇਟ ਨੂੰ ਆਇਆ ਪਿੱਛੋਂ, ਖਰਚਾ ਪਾ ਕੇ ਕੀ ਰੇਟ ਨੂੰ ਪੈਂਦਾ,
ਫੇਰ ਹੁਣ ਤੂੰ ਦੱਸ ਤੂੰ ਕੀ ਕਹਿੰਦਾ ਹੁਣ, ਤੂੰ ਕੀ ਕਹਿੰਦਾ? ਤੈਨੂੰ ਵੀ ਪਤਾ ਤੇਰੇ ਇੰਨੇ ਦੇ ਹੈਗੇ ਆ।
ਮੈਨੂੰ ਪਤਾ ਨਾ।
ਛੰਡ ਦੇ ਤੂੰ ਵੀ ਬਾਈ ਸਾਹਿਬ, ਦੱਸ ਦੇ ਵੀ
ਹਾਂ ਦੱਸ ਹੁਣ, ਇੱਕੋ ਹੀ ਗੱਲ ਕਰੀ ਯਾਰ, ਦੇ
ਤੂੰ
ਘੱਟ ਨਹੀਂ ਦੇਣਾ।
ਦੇ।
ਮੈਨੂੰ ਮੁੱਲ ਮਾੜਾ ਜਿਹਾ ਪੱਕਾ ਲਾਉਣਾ, ਮੈਂ ਤੈਨੂੰ ਜਮਾਂ ਗਲਾਰੀ ਗਲਾਰੀ ਨਹੀਂ ਹੋਣਾ।
ਮੇਰਾ ਲੋਹੇ ਤੇ ਲੀਕ ਆ ਪੈਂਹਠ ਸੌ ਰੁਪਿਆ।
ਫਿਰ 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 ਦਸ ਹਜ਼ਾਰ ਤੇ ਲੋਹੇ ਦੇ ਲਕੀਰ ਆ ਮੇਰੀ, ਕਿਉਂ ਵੀ ਨਹੀਂ ਹੋਣਾ ਸੌਦਾ।
ਹੁਣ ਤੂੰ ਆ ਬਾਕੀ, ਹੁਣ ਤੂੰ ਦੱਸ। ਨਹੀਂ ਯਾਰ,
ਮੈਂ ਤਾਂ ਨਾ ਵੀ ਕੁੰਡੀ ਢਾ ਦੂੰ, ਜਿੱਥੇ ਪੱਕਾ ਲੱਗ ਗਿਆ ਨਾ ਮੈਂ ਕੁੰਡੀ ਢਾ ਦੂੰ ਵੀ ਚੱਕ ਅੰਕਲ ਲੈ ਜਾ, ਪਰ ਐ ਨਹੀਂ ਹੋਣਾ ਸੌਦਾ ਆਪਣਾ, ਨਹੀਂ ਹੋਣਾ।
ਤੇ ਤੂੰ ਦੱਸੇਗਾ ਵੀ ਕੋਈ, ਤੂੰ ਵੀ ਮਾੜਾ ਮੋਟਾ ਤੂੰ ਵੀ ਤਾਂ ਰਾਹ ਦੇ।
ਮੈਂ ਕਿਹਾ ਨਹੀਂ, ਮੈਂ ਕਿਹਾ ਮੰਨ ਲਾ ਫਰਕ ਵਾਲਾ ਨਾ ਅੰਕਲ, ਨਹੀਂ ਛੇ ਤੇ ਚਾਰ ਦਸ ਹਜ਼ਾਰ ਰੁਪਇਆ ਕੌਣ ਕਿੱਥੇ ਕਮਾਈ ਹੁੰਦੀ ਨਾ, ਮਗਰ ਮੈਨੂੰ ਵੀ ਪਤਾ, ਪਰ ਤੁਹਾਨੂੰ ਮੈਂ ਨਹੀਂ ਹੋਣੀ।
ਉਹ ਨਹੀਂ, ਇੰਨਾ ਕਿੰਨਾ ਕੁ ਫਰਕ ਰਹਿ ਗਿਆ ਯਾਰ।
ਮੈਂ ਅੰਕਲ ਸੌਦਾ ਨਹੀਂ ਹੋਣਾ ਆਪਣਾ ਯਾਰ, ਹੈ ਬਾਹਲਾ ਫਰਕ ਆ।
ਫੇਰ
ਬੱਕਰੇ ਬੱਕਰੇ ਕੌਣ ਦਿੰਦਾ, ਬਾਹਰੋਂ ਨਹੀਂ ਨਾ ਦਿੰਦਾ ਕੋਈ ਇਸ ਰੇਟ।
ਬੱਕਰਾ ਹੈ ਉਹਨੂੰ।
ਬੱਕਰਾ ਤਾਂ ਪਾਲਿਆ ਨਹੀਂ ਚਲੋ ਤੁਸੀਂ ਆਪ ਜਾਣੀ ਹੈ ਨਾ।
ਆ ਜਾ ਬੱਬੀ ਇੱਧਰ।
ਕੋਈ ਨਹੀਂ ਵੈਸੇ
ਬੱਕਰਾ ਤਾਂ ਨਹੀਂ ਪਾਲਦਾ, ਪਰ ਬੱਕਰੇ ਦੇ ਵਿੱਚ ਉਹਨੇ ਗੁਣ ਵੀ ਨਹੀਂ ਨਾ ਦਿੱਤੇ ਪਏ ਮੈਨੂੰ ਤੇਰੇ ਤਿੰਨ ਹੌਲੇ ਆ।
ਨਹੀਂ ਹੁਣ ਮੰਨ ਨਹੀਂ ਹੈਗੇ ਤਾਂ ਹੈਗੇ, ਪਰ ਨਹੀਂ ਹੋਣਾ ਅੰਕਲ, ਮੈਨੂੰ ਪਤਾ ਨਾ ਬਾਹਲਾ ਫਰਕ ਆ।
ਚੱਲ ਲਿਖਾਈ ਇਹਨਾਂ ਤੋਂ ਕਰਾ ਦਿਆਂਗੇ।
ਨਹੀਂ ਮਗਰ ਲਿਖਾਈ ਵਾਲਾ ਕੰਮ ਹੀ ਨੀ, ਤੁਸੀਂ ਐਂ ਤਾਂ ਵੇਖ ਲਓ ਨਹੀਂ ਹੋਣਾ ਸੌਦਾ। ਪਰ ਪਤਾ ਕੀ ਅੰਕਲ, ਆਪ ਇਹ ਰੇਟ ਨੂੰ ਆਪਣਾ ਕਿਸੇ ਹਾਲਤ ਵੀ ਨਹੀਂ ਹੋਣਾ, ਬਾਹਲਾ ਫਰਕ ਅੰਕਲ।
ਫੇਰ ਹੁਣ
ਹਾਂ ਲੈ ਨਹੀਂ ਹੋਣਾ, ਮੈਂ ਮੈਂ ਆਪਾਂ ਮੋੜ ਤੇ ਥੋੜੀ ਨਹੀਂ ਹੋਣਾ।
ਦੱਸ
ਮੈਂ ਸੱਤ ਹਜ਼ਾਰ ਨੂੰ ਨਹੀਂ ਦੇਣੇ ਆਪਾਂ, ਨਹੀਂ ਹੋਣਾ, ਨਹੀਂ ਹੋਣੇ, ਨਹੀਂ ਹੋਣੇ ਸੱਤ ਨੂੰ, ਮੈਨੂੰ ਪਤਾ ਨਹੀਂ ਹੋਣੇ ਇਹ ਬੱਕਰੇ, ਨਹੀਂ ਹੋਣੇ ਅੰਕਲ ਜੀ, ਉਹ ਨਹੀਂ ਹੋਣੇ ਮੰਨ ਲਾ, ਉਹ ਮੈਨੂੰ ਵੀ ਪਤਾ ਨਹੀਂ ਹੋਣੇ ਅੰਕਲ, ਇੰਨੇ ਦਾ ਹੈ ਨਹੀਂ ਮਾਲ, ਜਿਹੜੀ ਉਹ ਮੈਂ ਬੋਣੀ ਕਰ ਲਈ,
ਹੈਂ, ਚੱਲ ਜਾ ਜਾਓ, ਚੱਲ ਆ ਕਰ, ਬਸ ਹੋ ਜਾਣਗੇ ਯਾਰ, ਬਸ ਉਹ ਮੰਨ ਜਾ ਨਾ। ਉਹ ਠੀਕ ਆ ਯਾਰ, ਇਹਨੇ ਤਾਂ ਮੈਂ ਤਾਂ ਉਹਨਾਂ ਨੂੰ
ਦੱਸ ਫਿਰ
ਚਲੋ
ਪੁੱਛਦਾ ਹੀ ਨਹੀਂ,
ਕੋਈ
ਨਹੀਂ ਹੋਣਾ।
ਅਸੀਂ ਤਾਂ ਰਹਿ ਪਾਲਿਆ, ਅਸੀਂ ਪੂਰਾ ਰਾਹ ਪਾ
ਰਾਹ ਪਾ ਦੇ ਤੂੰ ਵੀ।
ਨਹੀਂ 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 ਹੋਣਾ, ਨਹੀਂ ਹੋਣਾ ਅੰਕਲ ਜੀ, ਬਸ ਤੁਹਾਨੂੰ ਲਾਸਟ ਕਹਿ ਇੱਕੋ ਗੱਲ ਕਰ ਦੇਣਾ, ਸਾਢੇ ਨੌ ਹਜ਼ਾਰ ਨੂੰ ਲੈ ਜਾਓ ਬਸ।
ਕੇ ਲਿਆ ਮੈਂ ਤੈਨੂੰ।
ਆ ਲੈ, ਮੈਂ ਸੌ ਦੋ ਤੋਂ ਨਹੀਂ ਘਟਦਾ, ਸਿੱਧਾ ਪੰਜ ਸੌ ਹੀ ਘਟਦਾ ਮੈਂ, ਜਾ ਲੈ ਜਾਓ, ਬਾਹਲਾ ਫਰਕ ਨਹੀਂ ਹੋਣਾ, ਨਹੀਂ ਹੋਣਾ ਅੰਕਲ, ਨਹੀਂ ਹੋਣਾ।
ਉਹ ਯਾਰ ਅਸੀਂ ਵੀ ਕੋਈ ਨਹੀਂ ਹੁੰਦਾ ਸਿੱਧਾ, ਮੈਂ ਵੀ ਤੈਨੂੰ ਪੰਜ ਹੀ ਤੁੰਤਾ ਔਰ ਪੂਰੇ ਦੀਆਂ
ਮੈਂ ਪਤਾ ਕੀ ਹੈ, ਪਤਾ ਅੰਕਲ ਨਹੀਂ ਹੋਣਾ ਸੌਦਾ,
ਇਹ ਯਾਰ
ਕਰਤੇ ਯਾਰ।
ਨਹੀਂ ਹੋਣੇ ਸੱਤ ਹਜ਼ਾਰ, ਨਹੀਂ ਹੋਣੇ ਅੰਕਲ ਜੀ, ਨਹੀਂ ਹੋਣੇ।
ਲੈ ਅੱਠ ਨੌ ਦਸ ਹਜ਼ਾਰ ਦਾ ਬੱਕਰਾ ਤਾਂ ਆਹੀ ਖੜਾ ਯਾਰ ਹਨਾ।
ਹੌਲੇ ਵੀ ਆ ਤਿੰਨ,
ਉਹ ਨਹੀਂ ਮੈਨੂੰ ਪਤਾ ਨਾ, ਨਹੀਂ ਹੋਲੇ, ਨਹੀਂ ਹੋਲੇ
ਉਹ ਵੀ ਬੱਕਰਾ ਭਾਰਾ ਉਹ ਵੀ
ਹੈਂ,
ਬੱਕਰੇ
ਯਾਰ।
ਤਿੰਨ ਚਾਰ ਭਾਰੇ ਆ, ਤਿੰਨ ਹੌਲੇ ਆ।
ਨਹੀਂ ਹੋਣੇ, ਨਹੀਂ ਹੋਣੇ ਅੰਕਲ, ਪਤਾ ਨਾ ਮੈਨੂੰ ਨਹੀਂ ਹੋਣੇ।
ਠੀਕ ਆ ਯਾਰ,
ਮੈਂ ਕਿਹਾ ਮੈਂ ਤੈਨੂੰ ਮੋੜਦਾ ਹੀ ਅੰਕਲ ਯਾਰ ਜਾ ਕੇ, ਕਿਉਂਕਿ ਆਪਾਂ ਵੇਚਣਾ ਤੇ ਇੰਨੀ ਵਾਟ ਆਏ ਵੇਖ ਲਓ ਹਨਾ, ਵੇਚਣਾ ਤੇ ਨਾ, ਜੇ ਕੋਈ ਆਪਾਂ ਮੂੰਹ ਮਿੱਠਾ ਹੋਵੇ ਨਾ, ਉਹ ਜੇ ਕੋਈ ਮੂੰਹ ਮਿੱਠਾ ਹੋਵੇ ਨਹੀਂ ਵਜਨ ਤਾਂ ਹੈਗਾ ਪਰ ਨਹੀਂ, ਪਰ ਰੌਲਾ ਹੈ ਨਾ, ਸਾਨੂੰ ਪਤਾ ਮੁੜ ਕੇ ਬੱਕਰੀਆਂ ਘਰੇ ਬਹੁਤ ਆ ਨਾ, ਵਿੱਚ ਬੱਕਰੀਆਂ ਮਿਲਾਵਟ ਕਰਕੇ ਪਾਉਣੇ ਆਪਾਂ
ਹਾਂ ਇੰਨੀ ਵੱਟ ਵੇਚਣ ਹੋਈ ਤਾਂ ਵੇਚਣ ਚ ਹੀ ਫਾਇਦਾ ਯਾਰ। ਵਜਨ ਵੀ ਦੇਖ, ਮੇਰੀ ਸੁਣ ਗੱਲ, ਵਜਨ ਵੀ ਇੰਨਾ ਹੀ ਆ, ਕੋਈ ਇਹ ਨਹੀਂ ਆ ਕੋਈ ਵਜਨ ਜ਼ਿਆਦਾ ਕੋਈ ਵਜਨ ਵੀ ਓਨਾ ਕੀ ਹੈ ਯਾਰ।
ਇਹ ਰਲਾ ਕੇ ਪਾਉਂਦੇ ਆ, ਤਿੰਨ ਇੱਕ ਦਾ ਮਸਾਲਾ ਰਲਾਉਂਦੇ ਇਹ,
ਬੱਕਰੇ ਆ। ਹਾਂ ਹੁਣ
ਹਾਂ ਯਾਰ ਮਸਾਲਾ ਤਾਂ
ਤਿੰਨ
ਬੱਕਰੀਆਂ ਵੀ ਆ ਵਿੱਚ,
ਮੈਂ ਮੈਂ ਤਾਂ
ਇੱਕ ਦਾ ਮਸਾਲਾ ਚੱਲਦਾ।
ਬੱਕਰੇ ਵੀ ਆ ਘਰੇ।
ਉਹਨਾਂ ਨੂੰ ਪੁੱਛਿਆ ਹੀ ਨਹੀਂ ਯਾਰ।
ਨਹੀਂ ਨਹੀਂ ਰੌਲਾ ਤਾਂ ਹੈ ਜੀ, ਹੋਰ ਨਹੀਂ ਕੋਈ ਗੱਲ ਨਹੀਂ ਹੋਣੇ ਅੰਕਲ, ਬਸ ਨਹੀਂ ਨਹੀਂ ਐ
ਠੀਕ ਆ ਠੀਕ ਸੀਗੇ ਯਾਰ, ਸੱਤ ਦੇ ਤਾਂ ਕੋਈ ਮਾੜੇ ਨਹੀਂ, ਜਮਾ ਸਹੀ ਆ।
ਨਹੀਂ ਮਾਵਾ, ਸੱਤ ਹਜ਼ਾਰ ਦੇ ਪੱਟੀ ਬਾਹਰੋਂ ਵੀ ਨਹੀਂ ਆਈ ਅੰਕਲ ਸੱਤ ਹਜ਼ਾਰ ਨੂੰ। ਉਹ ਖਾਜੂ ਵਾਲਾ ਕਿੱਥੇ ਸਾਢੇ ਤਿੰਨ ਸੌ ਕਿਲੋਮੀਟਰ ਟਿੱਬਿਆਂ 'ਚ ਲਿਆਂਦੇ ਜਾ ਕੇ, ਉੱਥੇ ਵੀ ਨਹੀਂ ਸੌਦਾ ਹੈ ਸੱਤ ਹਜ਼ਾਰ ਨੂੰ।
ਉਧਰ ਸੀਕਰ ਦੇ ਨਹੀਂ ਬੱਕਰੇ ਛੱਡਦੇ, ਸੀਕਰ ਦੇ ਨਾ, ਸੀਕਰ ਦਾ ਆਪਣਾ ਹੁੰਦੇ।
ਹੈ ਹਾਂ, ਸੀਕਰ ਵਾਲੇ ਸਾਢੇ ਪੰਜ ਸੌ ਦੀ ਜਿਉਂਦੇ ਦੀ ਖਰੀਦ ਕਰੀ ਜਾਂਦੇ ਉੱਥੇ।
ਹਾਂ
ਆਹ ਰੌਲਾ ਜੀ।
ਠੀਕ ਹੈ ਯਾਰ, ਮੰਨ ਲੈ।
ਨਹੀਂ ਹੋਣੇ ਅੰਕਲ, ਨਹੀਂ ਨਹੀਂ ਨਹੀਂ, ਆਪਾਂ ਮੋੜਦੇ ਜੇ ਆਪਾਂ ਜਾਂ ਅੰਕਲ ਜਾਏ, ਮੈਂ ਤੈਨੂੰ ਖੁਸ਼ ਹੋ ਕੇ ਦੇ ਜਾਂਦਾ, ਪਰ ਪੱਲੋਂ ਜਾਂਦੇ ਆ ਨਾ ਪੈਸੇ।
ਮੈਂ ਨਹੀਂ ਯਾਰ ਉੱਨੀ
ਆਹ ਰੌਲਾ।
ਪੱਲਿਓਂ ਤਾਂ ਯਾਰ ਕੀ ਜਾਣੇ ਆ,
ਨਹੀਂ ਮੈਂ ਕਿਹਾ ਅੰਕਲ, ਹੁਣ ਤੈਨੂੰ ਪਤਾ ਵੀ ਆਪਾਂ ਯਾਰ।
ਇਹ ਇੰਨਾ ਵੱਧ ਜਾਂਦੇ ਯਾਰ ਇਹਨਾਂ ਦੇ ਵਿਚਾਰਿਆਂ ਦੇ
ਸਾਢੇ ਨੌ ਦਾ ਰਾਹ ਦੇਤਾ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਪਰ ਆਪਣਾ ਸੂਤ ਨਹੀਂ ਆਉਣਾ ਅੰਕਲ ਯਾਰ, ਨਹੀਂ ਹੋਣਾ, ਬੜਾ ਫਰਕ ਆ।
ਹਾਂ ਠੀਕ ਆ ਯਾਰ,
ਦੋ ਦੋ ਨਗ ਛੋਟੇ ਪਏ ਆ ਉੱਨੀ ਬੱਕਰੇ
ਬਾਲਾ ਤੋਂ ਹੁਣ ਕਿੰਨਾ ਕੁ ਰਹਿ ਗਿਆ? ਨੌ ਤੇ ਤੂੰ ਆ ਗਿਆ, ਸੱਤ ਮੈਂ ਲਾਤਾ, ਫਰਕ ਕੀ ਰਹਿ ਗਿਆ?
ਸਾਢੇ ਨੌ ਹਜ਼ਾਰ ਰੁਪਏ ਕਹਿਤਾ ਮੈਂ ਤਾਂ, ਪੰਜ ਸੌ ਰੁਪਏ ਲੈਸ ਕਰਤਾ ਤੇ ਹੋਰ ਦਸ ਤੋਂ ਪੰਜ ਸੌ ਘੱਟ ਕਰਤਾ, ਸਾਢੇ ਨੌ ਨੂੰ ਲੈ ਜਾ ਬਸ,
ਹਾਂ ਬਰੋ ਉਹੀ ਹੋ ਗਏ ਉੱਨੀ ਇੱਕੀ
ਇਹ ਤੋਂ ਘੱਟ ਨਹੀਂ ਹੋਣਾ।
ਕਿੰਨੇ ਕਿੰਨੇ ਨਾਲ ਸੀ ਸਾਹਿਬ ਸਾਰੇ ਸਾਰੇ?
ਕਿੱਥੇ
ਉੱਨੀ ਉੱਨੀ
ਆਹ
ਇਹ ਉੱਨੀ ਨਾ ਹੈਗਾ ਉਧਰੋਂ ਵਾਲੇ,
ਉੱਨੀ
ਨਹੀਂ, ਉਹ ਸਾਰੇ ਨਾਲ ਕਿੰਨੇ?
ਇਹ ਇੱਕੀ ਆ ਸਾਰੇ। ਬੱਕਰੀਆਂ ਪਾ ਬੱਕਰੀਆਂ ਪਾ ਕੇ ਆ
ਇੱਕੀ ਆ।
ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਰਾਸਤਾ ਨਾਲ ਹੀ ਉੱਨੀ ਹੁਣ ਮੈਂ ਜਿਹੜੀ ਦਿਨਾਂ ਤੇ ਸੂਣ ਵਾਲੀ ਹੈ, ਰਾਤ ਲੱਗਿਆ ਚੱਕ ਕੇ ਬਸ ਫਿਰ ਉਹਦਾ
ਲੈ
ਸਹਿਬਾ ਪਾ ਦੇ ਰਾਹ ਗੱਲ ਯਾਰ।
ਸਾਰਾ
ਲੈ ਯਾਰ,
ਨਹੀਂ ਹੋਣਾ।
ਘਰੇ ਲੈ ਗਿਆ ਫਿਰ ਉਹੀ ਹੋ
ਬਾਰਾਂ
ਨਹੀਂ ਅੰਕਲ, ਨਹੀਂ, ਮੈਂ ਮੰਨ ਲਓ ਗੱਲ, ਆਪਾਂ
ਗਏ ਬਾਈ ਹੋ ਗਏ।
ਪਾਉਣਾ ਹੀ ਪੈਣਾ ਰਾਤ।
ਤੁਸੀਂ ਸਭ ਤੋਂ ਵੱਡੇ। ਨਹੀਂ ਨਹੀਂ, ਬਹਿ ਜਾਓ ਕੁਰਸੀ ਤੇ, ਪਰ ਨਹੀਂ ਨਹੀਂ ਨਹੀਂ, ਮੰਨ ਲਓ ਗੱਲ ਮੇਰੀ, ਨਹੀਂ ਹੋਣਾ ਅੰਕਲ, ਬਾਹਲਾ ਫਰਕ, ਪੱਲੋਂ ਜਾਂਦੇ।
ਉਹਨੇ ਬੈਠ ਤਾਂ ਤੂੰ ਯਾਰ, ਬੈਠ ਤੂੰ ਯਾਰ। ਨਹੀਂ ਯਾਰ, ਉਹ ਨਹੀਂ ਜਾਂਦੇ ਪੱਲੇ ਯਾਰ,
ਨਹੀਂ, ਮੰਨ ਲਓ ਗੱਲ ਮੇਰੀ, ਨਹੀਂ ਹੋਣਾ। ਮੈਂ ਆਖਿਆ ਆਪਾਂ ਤੁਹਾਡਾ ਮੋੜਦੇ ਥੋੜੀ। ਜੇ ਹੁਣ ਤੁਸੀਂ ਐਂ ਦੇਖੋ ਵੀ ਆਪਾਂ ਮੰਡੀ ਤੇ ਆਉਣੇ ਜੋਗਾ ਦੋ ਰੁਪਏ ਪਰ ਦਿੰਦਾ, ਆਪਾਂ ਨਾਲ ਦੀ ਨਾਲ ਕਹਿੰਦੇ ਲਿਖਾ ਲਓ ਜੀ, ਪਰ ਪੱਲੋਂ ਸੂਤ ਨਹੀਂ ਆਉਂਦਾ ਇਹਦਾ, ਹੈ ਨਾ, ਸੂਤ ਨੀ- ਅ- ਗਲਤ ਹੁੰਦਾ ਕੰਮ।
ਨਹੀਂ, ਮੇਰੇ ਨਹੀਂ, ਬਾਈ ਦੇ ਆ, ਮੈਂ ਤਾਂ ਲੈਣੇ ਆ।
ਬੱਕਰੀ ਖੱਸੀ ਹੈ ਨਾ, ਤਿਆਰ ਹੋਣ ਵਾਲੀ ਬੱਕਰੀ।
ਖੱਸੀ ਬੱਕਰੇ ਆ, ਚਾਰ ਵਾਲੇ ਨਹੀਂ ਛੱਡਦੇ ਸਾਨੂੰ ਤੋਂ ਆਖੀ ਦੇ
ਮਹਾ ਤਿਆਰ ਹੋਣ ਵਾਲੇ ਯਾਰ, ਗਲਤ ਆ।
ਹਾਂ, ਰੌਲਾ ਤਾਂ ਹੈ।
ਆ ਤੇਰੀ ਸੌ। ਅਸੀਂ ਤੇ ਗ-
ਉਹ
ਬਾਕੀ ਆ ਵੇਖ ਲਓ,
ਉਹ ਬੰਦਾ ਹੁਣ ਉਵੇਂ ਰਹਿ ਗਿਆ।
ਉਹ ਪੁਲਸੀਆ।
ਸਿੱਕੇ ਤੇ ਲੱਗੇ ਹੋਏ ਆ।
ਹਾਂ, ਪੁਲਸੀਆ, ਉਹ ਪੁਲਿਸ ਨੇ ਫੋਨ ਲਾਉਣਾ ਜੇ ਉਹ ਭੈਣ ਮੇਰੇ ਦਿਮਾਗ 'ਚ ਹੁਣ ਉਹ ਤੇਰਾ ਖੱਸੀ ਬੱਕਰੇ ਦਾ ਉਹ ਭਾਲਦਾ ਚਾਰ ਵਾਸਤੇ।
ਗਿਆ
ਨਹੀਂ ਹੋਣੇ, ਨਹੀਂ ਅੰਕਲ, ਬਾਹਲਾ ਬਾਹਲਾ ਫਰਕ ਆ, ਪਝੱਤਰ ਦੇ ਵੀ ਨਹੀਂ ਦੇਣੇ, ਮੈਂ ਤੁਹਾਨੂੰ ਮੇਨ ਹੀ ਦੱਸ ਦਿੰਦਾ।
ਦੇ ਦੇ, ਮੈਂ ਤਾਂ ਪੁੱਛਦਾ ਨਹੀਂ ਯਾਰ।
ਨਹੀਂ ਦੇਣੇ, ਨਹੀਂ ਹੋਣੇ।
ਪੁਲਸੀ ਭਾਲਦਾ ਹੋਰ ਕਰੇ।
ਮੈਂ ਕਿਹਾ ਅੰਕਲ ਜੀ ਤੁਹਾਡੀ ਮੋੜਦਾ ਨਹੀਂ ਸੀ ਬਸ।
ਲਓ ਵੀ ਬਾਈ ਬੱਕਰਾ ਲੈ ਕੇ ਆਇਆ Faridkot bakramandi ਦੇ।
ਹਾਂਜੀ, ਉਹ ਦੂਜਾ ਛੇ ਤੇ ਨਾ
ਬਾਈ ਕਿਹੜਾ ਪਿੰਡ ਆਪਣਾ?
ਭਲੂਰ ਆ ਜੀ।
ਪਲੂਰ, ਮਾਲਾ ਪਲੂਰ।
ਹਾਂਜੀ ਹਾਂਜੀ, ਮੱਲਾ ਭਲੂਰ।
ਬਾਈ ਬੱਕਰੇ ਦਾ ਕੀ ਮੁੱਲ ਆ?
ਅਠਾਰਾਂ ਹਜ਼ਾਰ ਜੀ।
ਅਠਾਰਾਂ ਹਜ਼ਾਰ। ਲਓ ਵੀ ਲਾਲ ਲੋਹੀਆ ਕਲਰ ਦਾ ਬੱਕਰਾ ਹੈ, ਬੀਟਲ।
ਬੀਟਲ ਆ ਜੀ।
ਹੈ ਬੀਟਲ?
ਹਾਂਜੀ।
ਕਿਉਂ ਨਾ ਬਦਨਾਮ ਕਰਦੇ ਆ ਬੀਟਲ ਦਾ ਯਾਰ ਤੁਸੀਂ? ਨੀ ਮੇਰੀ ਇੱਧਰ ਗੱਲ ਸੁਣੋ, ਜੇ ਨਹੀਂ ਕਿਸੇ ਚੀਜ਼ ਦਾ ਪਤਾ ਹੁੰਦਾ, ਜਾਨ ਐਵੇਂ ਜਾਨ ਨੂੰ ਖੜਾ ਕੇ ਨਾ ਤੇ ਉਹਦਾ ਨਾਂ ਨਹੀਂ ਬਦਨਾਮ ਕਰੀਦਾ ਹੁੰਦਾ। ਬੀਟਲ ਤੁਹਾਨੂੰ ਪਤਾ ਕਿ ਆਪਾਂ ਜਿੰਨੇ ਖੜੇ ਆ ਨਾ, ਸ਼ਾਇਦ ਮੇਰੇ ਖਿਆਲ ਬੀਟਲ ਦਾ ਕਿਸੇ ਨੂੰ ਪਤਾ ਹੀ ਨਹੀਂਗਾ, ਮੈਨੂੰ ਵੀ ਨਹੀਂ ਸ਼ਾਇਦ ਪੂਰੀ ਇਹਨੂੰ ਪਛਾਣ।
ਨਸਲ ਦਾ ਨਾਮ ਬਦਨਾਮ।
ਆ ਆ
ਐਵੇਂ ਦੱਸ ਜਦੋਂ ਚੀਜ਼ ਦਾ ਬਦਨਾਮੀ ਕਰੀ ਜਾਣੀ ਦੱਸ।
ਹੋਵੇ ਆਖੀ ਜਾਂਦਾ ਵੇ ਕੋਈ, ਇਹ ਤਾਂ ਗੱਲ ਹੈ।
ਨਸਲ ਦੀ ਬਦਨਾਮੀ ਬਾਈਆਂ ਦਾ ਵੀ ਕਰੀ ਜਾਂਦੇ ਤੁਸੀਂ।
ਐ ਨਹੀਂ ਯਾਰ, ਐ ਨਹੀਂ ਕਰੀਦਾ ਹੁੰਦਾ।
ਟਿਕ ਜਾ।